ਕਿ ਉਹਨਾਂ ਨੂੰ ਪੁਆਧ ਦੇ ਇਲਾਕੇ ਵਿੱਚ ਇੱਕ ਵੀ ਨਹਿਰ ਦਾ ਨਾ ਹੋਣਾ ਬਹੁਤ ਦੁਖਦਾਈ ਪ੍ਰਤੀਤ ਹੁੰਦਾ। ਉਹ ਲਿਖਦੇ ਹਨ SYL ਦਾ ਹਵਾਲਾ ਦੇ ਕੇ, SYL ਦਾ ਨਾਂ ਨਹੀਂ ਲੈਂਦੇ ਪਰ ਸਮਝ ਜਾਣ ਸਮਝਣ ਵਾਲੇ ਸਮਝ ਜਾਂਦੇ ਆ। ਪਾਣੀ ਜਾਊ ਹਰਿਆਣੇ, ਧਰਤੀ ਪੁਆਧ ਇਲਾਕੇ ਦੀ, ਬਿਨ ਪਾਣੀ ਕੀ ਚੱਟਣਾ ਇਹੋ ਜਿਹੀਆਂ ਸੁੱਕੀਆਂ ਨਹਿਰਾਂ ਨੂੰ। ਬੈਂਤਾਂ ਲਿਖੀਆਂ ਹਨ, ਹਰ ਇੱਕ ਗਜ਼ਲ ਦੇ ਨਾਲ ਬੈਂਤ ਜ਼ਰੂਰ ਲਿਖੀ ਹੈ। ਲਗਭਗ ਸਾਰੀ ਹੀ ਪੁਸਤਕ ਵਿੱਚ ਸੂਫੀਆਨਾ ਰੰਗ ਅਤੇ ਰੱਬ ਦੀ ਭਗਤੀ ਭਾਰੂ ਹੈ। ਇਸ ਦੇ ਨਾਲ ਹੀ ਫਕੀਰਾਂ, ਦਰਵੇਸ਼ਾਂ, ਉਸਤਾਦ, ਸ਼ਾਗਿਰਦ ਵਰਗੇ ਰਿਸ਼ਤਿਆਂ ਬਾਰੇ ਖੁੱਲ੍ਹ ਕੇ ਲਿਖਿਆ ਹੈ। ਇੱਕ ਤਰੀਕੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਇਹ ਪੁਸਤਕ ਇਸ਼ਕ ਮਜਾਜ਼ੀ ਤੋਂ ਇਸ਼ਕ ਹਕੀਕੀ ਤੱਕ ਦਾ ਸਫ਼ਰ ਹੈ ਅਤੇ ਇਸ ਨੂੰ ਧਾਰਮਿਕ ਪੁਸਤਕ ਵੀ ਕਿਹਾ ਜਾ ਸਕਦਾ ਹੈ। ਪੁਸਤਕ ਦਾ ਮੁੱਖ ਬੰਦ ਹਰਜਿੰਦਰ ਸਿੰਘ ਸਾਈਂ ਸਕੇਤੜੀ, ਜੋ ਕਿ ਰੱਬੀ ਬੈਰੋਂਪੁਰੀ ਦਾ ਸ਼ਾਗਿਰਦ ਹੈ, ਵੱਲੋਂ ਲਿਖਿਆ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਦੇ ਬਾਕੀ ਸ਼ਾਗਿਰਦਾਂ ਲਖਬੀਰ ਸਿੰਘ ਲੱਖੀ, ਗੁਰਿੰਦਰ ਗੈਰੀ, ਅਵਤਾਰ ਸਿੰਘ ਚੰਡਿਆਲਾ ਅਤੇ ਇੰਦਰਜੀਤ ਸਿੰਘ ਭਾਗੋ ਮਾਜਰਾ ਦੇ ਆਪਣੇ ਉਸਤਾਦ ਪ੍ਰਤੀ ਵਲਵਲੇ ਇਸ ਪੁਸਤਕ ਵਿੱਚ ਸ਼ਾਮਲ ਕੀਤੇ ਗਏ ਹਨ। ਇਹ ਪੁਸਤਕ ਫੱਕਰਾਂ ਦਾ ਕਜਲਾ ਨਾਮਕ ਕਵਾਲੀ ਨਾਲ ਸ਼ੁਰੂ ਹੁੰਦੀ ਹੈ, ਜਿਸ ਦੇ ਆਰੰਭ ਵਿੱਚ ਰਵਾਈ ਦਿੱਤੀ ਗਈ ਹੈ। ਇਸ ਰਵਾਈ ਵਿੱਚ ਸੱਚੇ ਸੁੱਚੇ ਇਸ਼ਕ ਦੀ ਸਿਖਰ ਦੀ ਗੱਲ ਕੀਤੀ ਗਈ ਹੈ ਕਿ ਜਿਹੜਾ ਕਜਲਾ ਬੜੀਆਂ ਮਿਹਨਤਾਂ ਨਾਲ ਜੋਗੀਆਂ ਨੂੰ ਘਾਲਣਾ ਘਾਲ ਕੇ ਨਸੀਬ ਹੋਇਆ, ਉਹਨਾਂ ਦੇ ਨੈਣਾਂ ਵਿੱਚੋਂ ਇਹ ਕਜਲਾ ਆਪਣੇ ਨੈਣਾਂ 'ਚ ਲਿਆ। ਬਹੁਤ ਵੱਡੀ ਗੱਲ ਕਹੀ ਹੈ। ਸਖੀਓ ਨੀ ਮੈਨੂੰ ਲੱਗਦਾ ਇਹ ਕਜਲਾ ਕੋਹ ਤੂਰ ਤੋਂ ਆਇਆ, ਪਿਆਰ ਮੁਹੱਬਤ ਇਸ਼ਕ ਔਸ਼ਕ ਪਾ ਗੋਰਖ ਰਗੜ ਬਣਾਇਆ, ਧੀਦੋ ਤਾਈਂ ਨਸੀਬ ਹੋਇਆ ਇਹ ਕਜਲਾ ਕੰਨ ਪੜਵਾ ਕੇ, ਰੱਬੀ ਜੋ ਜੋਗੀ ਦੇ ਨੈਣੋਂ ਮੈਂ ਆਪਣੇ ਨੈਣੀ ਪਾਇਆ। ਆਪਣੀ ਰਚਨਾ ਵਿੱਚ ਰੱਬੀ ਬੈਰੋਂਪੁਰੀ ਟਿਵਾਣਾ ਵੀ ਆਪਣੇ ਇਸ਼ਕ ਬਾਰੇ ਕੁਝ ਸੰਕੇਤ ਦਿੰਦੇ ਹਨ। ਉਹ ਲਿਖਦੇ ਹਨ, ਬੈਰੋਂਪੁਰੀ ਵੀ ਪ੍ਰੀਤ ਵਿਚਾਰੀ ਦਾ ਬਣ ਮੀਤ ਰਿਹਾ, ਤਾਈਓ ਟਿਵਾਣਾ ਰੱਬੀ ਟਿਵਾਣਾ ਤਾਈਓ ਗਾ ਬਿਰਹਾ ਦੇ ਗੀਤ ਰਿਹਾ। ਆਪਣੀ ਕਵਾਲੀ ਸਿਫਤਾਂ ਕੀ ਕੀ ਕਰੀਏ ਵੇ ਲੋਕੋ ਗੁਪਤੀ ਪੀਰ ਦੀਆਂ ਵਿੱਚ ਉਹ ਆਪਣੇ ਇਸ਼ਕ ਬਾਰੇ ਥੋੜਾ ਖੋਲ ਕੇ ਵਰਣਨ ਕਰਦੇ ਹਨ। ਇਸੇ ਪੀਰ ਕੋਲ ਅੱਲੜ ਉਮਰੇ ਮੈਂ ਵੀ ਡੰਗਰ ਚਾਰੇ, ਰੱਖਦੇ ਸੀ ਮੈਨੂੰ ਜਾਨੋਂ ਪਿਆਰਾ ਮਾਸੀ ਦੇ ਪੁੱਤ ਚਾਰੇ, ਆਂਢ ਗੁਆਂਢ ਮਸ਼ਹੂਰ ਹੋਇਆ ਸੀ ਇਹ ਨੂਪੇ ਦਾ ਲਾਣਾ, ਹੀਰਾ ਸਿੰਘ ਬਾਬੇ ਦਾ ਕਹਿਣਾ ਵਾਹ ਬੱਚਿਓ ਬਲਿਹਾਰੇ। ਇੱਥੇ ਹੀ ਉਹ ਆਪਣੇ ਇਸ਼ਕ ਬਾਰੇ ਦੱਸਦੇ ਹਨ, ਇੱਥੇ ਹੀ ਪੱਲੇ ਪਈਆਂ ਸਨ ਸੌਗਾਤਾਂ ਪ੍ਰੀਤ ਦੀਆਂ, ਇੱਥੇ ਹੀ ਸਤਰਾਂ ਸ਼ੁਰੂ ਹੋਈਆਂ ਸਨ ਗਮ ਦੇ ਗੀਤ ਦੀਆਂ, ਇੱਥੋਂ ਹੀ ਸ਼ੇਰੋ ਸ਼ਾਇਰੀ ਲਈ ਸੀ ਕਲਮ ਨਸੀਬ ਹੋਈ, ਇੱਥੋਂ ਹੀ ਸੀ ਧੁਰ ਅੰਦਰੋਂ ਨਿਕਲੀਆਂ ਧੁਨਾਂ ਸੰਗੀਤ ਦੀਆਂ। ਉਹ ਆਪਣੀ ਪ੍ਰੀਤ ਨਾਲ ਇਸ ਥਾਂ ਤੇ ਕਈ ਵਾਰ ਵੇਲੇ ਕੁਵੇਲੇ ਮਿਲ ਬੈਠਦੇ ਸਨ ਅਤੇ ਬਾਤਾਂ ਗੱਲਾਂ ਕਰਿਆ ਕਰਦੇ ਸਨ। ਇਸ ਬਾਰੇ ਉਹ ਖੁਦ ਲਿਖਦੇ ਹਨ, ਗੁਪਤੀ ਪੀਰ ਹੀ ਕਰਵਾਏ ਸਨ ਦੋ ਰੂਹਾਂ ਦੇ ਮੇਲੇ, ਦੋ ਅੰਬਾਂ ਦੀ ਛਾਵੇਂ ਪੰਛੀ ਬਹਿੰਦੇ ਸਨ ਅਲਵੇਲੇ, ਬੈਰੋਂਪੁਰੀ ਬਸ ਪੀਰ ਦੇ ਹੁੰਦਿਆਂ ਡਰ ਭੈ ਨਹੀਂ ਸੀ ਕੋਈ, ਮਿਲ ਬਹਿੰਦੀਆਂ ਸਨ ਰੱਬੀ ਰੂਹਾਂ ਵੇਲੇ ਕਦੇ ਕੁਵੇਲੇ। ਉਮਰ ਦੇ ਆਖਰੀ ਪੜਾਅ ਵਿੱਚ ਵੀ ਆਪਣੇ ਪ੍ਰੇਮ ਜਾਂ ਆਪਣੀ ਪ੍ਰੀਤ ਨੂੰ ਮਿਲਣ ਲਈ ਉਹ ਤਾਂਘ ਰੱਖਦੇ ਰਹੇ, ਪਰੰਤੂ ਕਿਉਂਕਿ ਉਮਰ ਦਾ ਆਖਰੀ ਪੜਾਅ ਜਾ ਰਿਹਾ ਸੀ, ਇਸ ਲਈ ਉਹਨਾਂ ਨੂੰ ਇਹ ਗੱਲ ਚੰਗੀ ਤਰ੍ਹਾਂ ਪਤਾ ਸੀ ਕਿ ਹੁਣ ਮੇਲੇ ਕਦੇ ਨਹੀਂ ਹੋਣੇ। ਉਹ ਤਾਂ ਇੱਥੋਂ ਤੱਕ ਸਪਸ਼ਟ ਆਖਦੇ ਹਨ ਕਿ ਹੁਣ ਉਹਨਾਂ ਨੂੰ ਮਿਲਣ ਦੀ ਬਿਲਕੁਲ ਆਸ ਨਹੀਂ ਰਹੀ। ਇਸ ਬਾਰੇ ਉਹ ਲਿਖਦੇ ਹਨ, ਰੱਬੀ ਪ੍ਰੀਤ ਵਿਛੜਿਆਂ ਦੇ ਨਾ ਅੱਜ ਤੱਕ ਮੇਲੇ ਹੋਏ, ਬੈਰੋਂ ਪਰੀ ਹੁਣ ਮਰਨ ਕਿਨਾਰੇ ਅੱਜ ਮੋਏ ਕੱਲ ਮੋਏ, ਹੁਣ ਨਾ ਆਸ ਮਿਲਣ ਦੀ ਬਿਲਕੁਲ ਕਿਵੇਂ ਕੋਈ ਮਿਲਾਵੇ, ਹੋ ਗਏ ਪਰਦਿਓਂ ਬੇਪਰਦਾ ਲੱਖ ਪਰਦਿਆਂ ਵਿੱਚ ਲੁਕੋਏ। ਰੱਬੀ ਬੈਰੋਂਪੁਰੀ ਨੇ ਪੂਰੇ ਪੰਜਾਬ ਹੀ ਨਹੀਂ ਬਲਕਿ ਆਸ-ਪਾਸ ਦੇ ਸੂਬਿਆਂ ਵਿੱਚ ਵੀ ਆਪਣਾ ਵੱਡਾ ਨਾਂ ਕਮਾਇਆ। ਇੱਥੋਂ ਤੱਕ ਕਿ ਮੁੰਬਈ ਜਾ ਕੇ ਵੀ ਉਹਨਾਂ ਨੇ ਆਪਣੀ ਕਲਾ ਦੀ ਧਾਕ ਜਮਾਈ। ਉਹ ਸਫਲ ਗਵੱਈਏ ਤੇ ਭੰਗੜਚੀ ਵਜੋਂ ਮਸ਼ਹੂਰ ਰਹੇ। ਉਹਨਾਂ ਦੀ ਸ਼ਾਇਰੀ ਦੀਆਂ ਧੁੰਮਾਂ ਚਾਰੇ ਪਾਸੇ ਸਨ, ਪਰੰਤੂ ਇਸ ਦੇ ਬਾਵਜੂਦ ਵੀ ਉਹਨਾਂ ਨੂੰ ਲੱਗਦਾ ਸੀ ਕਿ ਕਾਮਯਾਬੀ ਦਾ ਉਹਨਾਂ ਨਾਲ ਕੋਈ ਦੁਸ਼ਮਣੀ ਹੈ। ਉਹ ਕਹਿੰਦੇ ਹਨ, ਬੈਰੋਂਪੁਰੀ ਹੀ ਅਜਿਹਾ ਇੱਕ ਸ਼ਾਇਰ ਹੈ, ਕਾਮਯਾਬੀਆਂ ਦਾ ਜਿਹਦੇ ਨਾਲ ਵੈਰ ਹੈ, ਰੱਬੀ ਰੱਬ ਦਾ ਸ਼ੁਕਰ ਇਹ ਵੀ ਖੈਰ ਹੈ ਕਿ ਮਾੜਾ ਮੋਟਾ ਨਾਂ ਹੈ ਜੱਟ ਦਾ, ਅੱਜ ਆਣ ਕੇ ਦੁਆਰੇ ਪੀਰਾ ਮੇਰਿਆ ਮੈਂ ਤਾਈਓ ਤੇਰਾ ਨਾਮ ਰੱਟਦਾ। ਭਗਤੀ ਮਾਰਗ ਉੱਤੇ ਚੱਲਣ ਵਾਲਿਆਂ ਨੂੰ ਰੱਬੀ ਬੈਰੋਂਪੁਰੀ ਬਹੁਤ ਪਿਆਰ ਕਰਦੇ ਹਨ। ਜਿਹੜੇ ਇਸ ਰਸਤੇ ਤੇ ਕੁਝ ਪਾ ਗਏ ਹਨ ਉਹਨਾਂ ਨੂੰ ਅਪੀਲ ਕਰਦੇ ਹੋਏ ਕਹਿੰਦੇ ਹਨ ਕਿ ਜਿਹੜੇ ਉਸ ਰਸਤੇ ਤੇ ਤੁਰਨਾ ਚਾਹੁੰਦੇ ਹੋਣ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਸੁਣੋ ਨੀ ਸਖੀਓ ਜਿਹੜੀ ਕਿਸੇ ਨੇ ਸਾਈਆਂ ਡੇਰੇ ਜਾਣਾ, ਮੇਰਾ ਫਰਜ਼ ਬਣੇ ਉਸ ਰੂਹ ਨੂੰ ਆਪਣੇ ਨਾਲ ਲੈ ਜਾਣਾ। ਬੈਰੋਂਪੁਰੀ ਨਾ ਵਾਕਫ ਜਿਹੜੀ ਨਹੀਂ ਰਸਤੇ ਦੀ ਭੇਤੀ, ਰੱਬੀ ਖੁਦ ਖੁਦ ਖੁਦਾ ਖੁਦ ਆਖਿਆ ਮੈਨੂੰ ਉਸ ਨੂੰ ਰਾਹ ਦਿਖਾਣਾ। ਲੇਖਕ ਆਪਣੇ ਵਿਚਾਰਾਂ ਪ੍ਰਤੀ ਇੰਨਾ ਸਪਸ਼ਟ ਹੈ ਕਿ ਉਹ ਹਰ ਗੱਲ ਕਹਿਣ ਲੱਗਿਆਂ ਬੜੇ ਸਟੀਕ ਸ਼ਬਦਾਂ ਦੀ ਵਰਤੋਂ ਕਰਦਾ ਹੈ ਅਤੇ ਸਹਿਜ ਸੁਭਾਅ ਹੀ ਕਈ ਸੱਚਾਈਆਂ ਪੇਸ਼ ਕਰ ਦਿੰਦਾ। ਜਿਵੇਂ ਉਹਨਾਂ ਦੀ ਇੱਕ ਰਚਨਾ ਜਦੋਂ ਬੰਦੇ ਦੇ ਗੱਲ ਵਿੱਚ ਗੱਲ ਵਿੱਚ ਚੌੜ ਆ ਜਾਏ ਵਿੱਚ ਵੇਖਣ ਨੂੰ ਮਿਲਦੀ ਹੈ। ਉਹ ਲਿਖਦੇ ਹਨ, ਜਦੋਂ ਬੰਦੇ ਦੇ ਗਲ ਵਿੱਚ ਚੌੜ ਆ ਜਾਏ ਬੰਦਾ ਬੰਦੇ ਦੀ ਜ਼ਾਤ ਨੂੰ ਭੁੱਲ ਜਾਂਦਾ, ਵੇਖ ਵੇਖ ਕੇ ਉਹ ਮਹਿਲ ਸ਼ੀਸ਼ਿਆਂ ਦੇ ਆਪਣੀ ਕੱਚੀ ਸਬਾਤ ਨੂੰ ਭੁੱਲ ਜਾਂਦਾ, ਪੂਛ ਪਕੜ ਕੇ ਤੁਰੇ ਜਦ ਵੱਡਿਆਂ ਦੀ ਪਿਛਲੇ ਆਪਣੇ ਹਾਲਾਤ ਨੂੰ ਭੁੱਲ ਜਾਂਦਾ, ਬੈਰੋਂਪੁਰੀ ਗਰੀਬ ਤੋਂ ਕੀ ਲੈਣਾ ਰੱਬੀ ਜਿਹੇ ਵਾਹਿਆਤ ਨੂੰ ਭੁੱਲ ਜਾਂਦਾ। ਮਤਲਬ ਆਪਣੇ ਆਪ ਨੂੰ ਇੰਨਾ ਨਿਮਰ ਇਸ ਰਚਨਾ ਵਿੱਚੋਂ ਰੱਖ ਰਹੇ ਹਨ। ਰੱਬੀ ਜੀ ਦਾ ਇਹ ਵੀ ਮੰਨਣਾ ਕਿ ਉਮਰ ਵਧਣ ਦੇ ਹਿਸਾਬ ਨਾਲ ਵਿਅਕਤੀ ਨੂੰ ਸਮੇਂ ਅਨੁਸਾਰ ਬਦਲ ਜਾਣਾ ਚਾਹੀਦਾ। ਇੱਕ ਬਹੁਤ ਵਧੀਆ ਰਵਾਈ ਵਿੱਚੋਂ ਇਸ ਸੰਬੰਧੀ ਵਰਣਨ ਕਰਦੇ ਹਨ ਜੋ ਇਸੇ ਪੁਸਤਕ ਦਾ ਇੱਕ ਹਿੱਸਾ ਹੈ। ਉਮਰ ਮੁਤਾਬਕ ਚੰਗਾ ਲੱਗਦਾ ਕੋਈ ਵੀ ਕੰਮ ਧੰਦਾ, ਉਮਰ ਮੁਤਾਬਕ ਹੋਵੇ ਤੇਜ਼ੀ, ਉਮਰ ਮੁਤਾਬਕ ਮੰਦਾ, ਉਮਰ ਮੁਤਾਬਕ ਬੈਰੋਂਪੁਰੀ ਹੁਣ ਚੰਗਾ ਹੈ ਘਰ ਬਹਿਣਾ, ਕਿਉਂਕਿ ਨਵਾਂ ਖੂਨ ਨਾ ਸਮਝੇ ਅੱਜ ਬੰਦੇ ਨੂੰ ਬੰਦਾ।
ਇਸ ਪੁਸਤਕ ਦੇ ਦੂਜੇ ਭਾਗ ਵਿੱਚ ਲੇਖਕ ਦੀਆਂ ਪੱਚੀ ਗਜ਼ਲਾਂ ਸ਼ਾਮਲ ਕੀਤੀਆਂ ਗਈਆਂ ਹਨ। ਇਹਨਾਂ ਸਾਰੀਆਂ ਗਜ਼ਲਾਂ ਦਾ ਵਿਸ਼ਾ ਵੀ ਇਸ਼ਕ ਹਕੀਕੀ, ਇਸ਼ਕ ਮਜਾਜ਼ੀ, ਦੁਨਿਆਵੀ ਸਚਾਈਆਂ, ਵਫਾ ਬੇਵਫਾ ਆਦਿ ਰੱਖਿਆ ਗਿਆ ਹੈ। ਦਿਲਚਸਪ ਗੱਲ ਇਹ ਹੈ ਕਿ ਇਹ ਗਜ਼ਲਾਂ ਗੀਤ ਦੇ ਰੂਪ ਵਿੱਚ ਹਨ। ਇਹਨਾਂ ਨੂੰ ਗੀਤ ਦਾ ਇੱਕ ਇੱਕ ਕਹਿ ਲਓ ਇੱਕ ਹਿੱਸਾ ਜਾਂ ਗੀਤ ਹੀ ਕਿਹਾ ਜਾ ਸਕਦਾ ਗਜ਼ਲਾਂ ਨੂੰ। ਇਸ ਸਮਾਜ ਦੇ ਵਰਤਾਰੇ ਦੀਆਂ ਅਟਲ ਸੱਚਾਈਆਂ ਬਾਰੇ ਉਹ ਆਪਣੀ ਗਜ਼ਲ ਵਿੱਚ ਲਾ ਕੇ ਜੋ ਤੋੜ ਨਿਭਾਉਂਦੇ ਨੇ ਵਿੱਚ ਬੜਾ ਖੁੱਲ੍ਹ ਕੇ ਵਰਣਨ ਕਰਦੇ ਹਨ। ਇਸੇ ਵਿੱਚ ਉਹਨਾਂ ਨੇ ਨਿੱਜੀ ਤਜਰਬੇ ਵੀ ਸਾਂਝੇ ਕੀਤੇ ਹਨ। ਲਾ ਕੇ ਜੋ ਤੋੜ ਨਿਭਾਉਂਦੇ ਨਹੀਂ, ਅਸੀਂ ਯਾਰ ਬਣਾਉਣੇ ਛੱਡ ਦਿੱਤੇ, ਬਿਨ ਗਰਜ ਮਿਲਣ ਜੋ ਆਉਂਦੇ ਨਹੀਂ, ਦਿਲਦਾਰ ਬਣਾਉਣੇ ਛੱਡ ਦਿੱਤੇ। ਕਿਉਂਕਿ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਉਹਨਾਂ ਤੋਂ ਦੋ ਸਾਲ ਬਾਅਦ ਉਹਨਾਂ ਨੇ ਇਹ ਰਚਨਾ ਲਿਖੀ ਸੀ। ਇਸ ਵਿੱਚ ਵਰਣਨ ਕਰਦੇ ਹਨ, ਮਰ ਮਰ ਕੇ ਬਚੇ ਦੋ ਵਰੇ ਹੋਏ, ਕੋਈ ਦਰਦੀ ਦੇਹਲੀ ਚੜ੍ਹਿਆ ਨਾ, ਕਿਉਂਕਿ ਦਿਲ ਦੇ ਦਿਲਬਰ ਜਾਨੀਆਂ ਵੀ ਬਿਮਾਰ ਬੁਲਾਉਣੇ ਛੱਡ ਦਿੱਤੇ। ਇਸ ਦੇ ਨਾਲ ਹੀ ਹਾਲਾਂਕਿ ਸਾਡੇ ਨਾਲ ਉਹਨਾਂ ਦਾ ਬਹੁਤ ਪਿਆਰ ਸੀ, ਡਾਕਟਰ ਕਰਮਜੀਤ ਚਿੱਲਾ ਬੈਠੇ ਨੇ, ਮੈਂ ਅਸੀਂ ਜਦੋਂ ਆਉਂਦੇ ਸੀ ਬਹੁਤ ਪਿਆਰ ਨਾਲ ਮਿਲਦੇ ਸੀ, ਪਰੰਤੂ ਮੀਡੀਆ ਨਾਲ ਉਹਨਾਂ ਨੂੰ ਕਾਫੀ ਨਾਰਾਜ਼ਗੀ ਜਾਪਦੀ ਹੈ। ਉਹ ਲਿਖਦੇ ਨੇ, ਤਿੰਨੋਂ ਅੱਖ ਤਿੰਨ ਅੱਖਰੋਂ ਮਤਲਬ ਮੌਤ ਬਣੇ, ਜਿਹਨੂੰ ਕਹਿਣ ਮੀਡੀਆ ਜੱਗ ਵਾਲੇ, ਮਿਲੀ ਪੱਤਰਕਾਰਤਾ ਦੀ ਪਦਵੀ ਕਿਰਦਾਰ ਨਿਭਾਉਣੇ ਛੱਡ ਦਿੱਤੇ। ਇਸ ਪੁਸਤਕ ਵਿੱਚ ਉਹਨਾਂ ਜੋ ਵੀ ਲਿਖਿਆ ਸਮਾਜ ਨੂੰ ਸੇਧ ਦੇਣ ਲਈ ਅਤੇ ਦਿਲ ਦੇ ਸਕੂਨ ਲਈ ਲਿਖਿਆ। ਜਿਹੜੇ ਲੇਖਕ ਲੱਚਰਤਾ ਲਿਖਦੇ ਹੋਏ ਕਹਿੰਦੇ ਹਨ ਕਿ ਸਰੋਤਿਆਂ ਪਾਠਕਾਂ ਦੀ ਇਹੋ ਮੰਗ ਹੈ, ਉਹਨਾਂ ਨੂੰ ਲਾਹਨਤਾਂ ਪਾਉਂਦੇ ਹੋਏ ਰੱਬੀ ਜੀ ਸਪਸ਼ਟ ਲਿਖਦੇ ਹਨ, ਕਲਮ ਕਦੇ ਨਹੀਂ ਕਹਿੰਦੀ ਲੱਚਰ ਲਿਖਣ ਲਈ ਸ਼ਾਇਰਾਂ ਨੂੰ, ਇਹੋ ਜਿਹਾ ਕੁਝ ਲਿਖਣਾ ਡਿੱਗਣਾ ਚਾਹੁੰਦੀ ਪੈਰਾਂ ਨੂੰ, ਨਿਕਲੇ ਸ਼ਬਦ ਦਿਮਾਗੇ ਕਿਸੇ ਦੀ ਲਿਖਦੀ ਹੂ ਬਹੂ, ਨਾ ਆਪਣਿਆਂ ਦੀ ਰੱਖਦੀ ਨਾ ਮੂੰਹ ਲਾਉਂਦੀ ਗੈਰਾਂ ਨੂੰ। ਆਪ ਕਿਉਂਕਿ ਉਹ ਪੁਆਧ ਇਲਾਕੇ ਦੇ ਜੰਪਲ ਸੀ, ਆਪਣੇ ਪੁਆਧ ਇਲਾਕੇ ਪ੍ਰਤੀ ਉਹਨਾਂ ਦਾ ਲਗਾਓ ਇੱਥੋਂ ਦੇਖਿਆ ਜਾ ਸਕਦਾ ਹੈ ਕਿ ਉਹਨਾਂ ਨੂੰ ਪੁਆਧ ਦੇ ਇਲਾਕੇ ਵਿੱਚ ਇੱਕ ਵੀ ਨਹਿਰ ਦਾ ਨਾ ਹੋਣਾ ਬਹੁਤ ਦੁਖਦਾਈ ਪ੍ਰਤੀਤ ਹੁੰਦਾ। ਉਹ ਲਿਖਦੇ ਹਨ SYL ਦਾ ਹਵਾਲਾ ਦੇ ਕੇ, SYL ਦਾ ਨਾਂ ਨਹੀਂ ਲੈਂਦੇ ਪਰ ਸਮਝ ਜਾਣ ਸਮਝਣ ਵਾਲੇ ਸਮਝ ਜਾਂਦੇ ਆ। ਪਾਣੀ ਜਾਊ ਹਰਿਆਣੇ, ਧਰਤੀ ਪੁਆਧ ਇਲਾਕੇ ਦੀ, ਬਿਨ ਪਾਣੀ ਕੀ ਚੱਟਣਾ ਇਹੋ ਜਿਹੀਆਂ ਸੁੱਕੀਆਂ ਨਹਿਰਾਂ ਨੂੰ। ਇੱਥੇ ਉਹਨਾਂ ਨੇ ਸਪਸ਼ਟ ਤੌਰ ਤੇ SYL ਦਾ ਸੰਕੇਤ ਦਿੱਤਾ। ਜਿਸ ਗਜ਼ਲ ਤੋਂ ਪੁਸਤਕ ਦਾ ਟਾਈਟਲ ਮਿਲਦੇ ਮੁਕੱਦਰਾਂ ਨਾਲ ਹੀ ਰੱਖਿਆ ਗਿਆ ਹੈ, ਉਸ ਗਜ਼ਲ ਵਿੱਚ ਉਹ ਕਈ ਸੱਚਾਈਆਂ ਪੇਸ਼ ਕਰਦੇ ਹਨ, ਜਿਵੇਂ ਮਿਲਦੇ ਮੁਕੱਦਰਾਂ ਨਾਲ ਹੀ ਕੋਈ ਵਿਛੜਿਆ ਵਿਛੜੇ ਯਾਰ ਨੂੰ, ਹੁੰਦੇ ਨਸੀਬ ਆਖਰੀ ਕਫਨ ਇਸ਼ਕ ਦੇ ਬਿਮਾਰ ਨੂੰ। ਅੱਗੇ ਚੱਲ ਕੇ ਇਸੇ ਗਜ਼ਲ ਦਾ ਇੱਕ ਸ਼ੇਅਰ ਹੈ, ਆਸ਼ਿਕ ਤੇ ਮਾਸ਼ੂਕ ਨਾ ਰੱਖਦੇ ਖੁਆਹਿਸ਼ ਜੀਣ ਦੀ, ਤਾਈਓ ਤਾਂ ਸੋਹਣੀ ਕੱਚੇ ਘੜੇ ਤੇ ਠਿੱਲੀ ਝਨਾ ਵਿੱਚ ਪਾਰ ਨੂੰ। ਅਖੀਰ ਚੋਂ ਕਹਿੰਦੇ ਹਨ, ਬੈਰੋਂਪੁਰੀ ਵੀ ਕੀ ਕਰੇ ਜਦ ਪ੍ਰੀਤ ਪਰਾਈ ਹੋ ਗਈ, ਮੋੜ ਲਿਆਵੇ ਕੌਣ ਉਸ ਕੋਹ ਕਾਫ ਦੀ ਮੁਟਿਆਰ ਨੂੰ। ਕੁੱਲ ਮਿਲਾ ਕੇ ਕਿਹਾ ਜਾ ਸਕਦਾ ਕਿ ਇਹਨਾਂ ਰੁਬਾਈਆਂ, ਕਵਾਲੀਆਂ ਅਤੇ ਗਜ਼ਲਾਂ, ਬੈਂਤਾਂ ਤੇ ਆਧਾਰਿਤ ਇਸ ਪੁਸਤਕ ਰਾਹੀਂ ਰੱਬੀ ਜੀ ਨੇ ਉਸ ਰੱਬ ਦੀਆਂ ਬਾਤਾਂ ਕੀਤੀਆਂ ਹਨ।
ਆਪਣੇ ਮੁਰਸ਼ਿਦ ਦੀਆਂ ਬਾਤਾਂ ਕੀਤੀਆਂ ਹਨ, ਸ਼ਾਗਿਰਦਾਂ ਦੀਆਂ ਬਾਤਾਂ ਕੀਤੀਆਂ ਹਨ। ਇਸ ਤਰ੍ਹਾਂ ਜਾਪਦਾ ਜਿਵੇਂ ਇਹ ਰਚਨਾਵਾਂ ਉਮਰ ਦੇ ਆਖਰੀ ਪੜਾਅ ਵਿੱਚ ਰਚੀਆਂ ਗਈਆਂ ਹੋਣ, ਕਿਉਂਕਿ ਇਹਨਾਂ ਵਿੱਚ ਜ਼ਿੰਦਗੀ ਦੇ ਤਜਰਬੇ ਆਪਣੇ ਮੂੰਹੋਂ ਬੋਲਦੇ ਹਨ। ਬਿਲਕੁਲ ਸਕੂਨ ਦੇ ਪਲਾਂ ਵਿੱਚ ਬਹਿ ਕੇ ਇਹ ਰਚਨਾ ਕੀਤੀ ਗਈ ਜਾਪਦੀ ਹੈ। ਮੈਨੂੰ ਪੂਰੀ ਉਮੀਦ ਹੈ ਕਿ ਸਾਹਿਤਕ ਰਸੀਆਂ, ਸਾਹਿਤਕ ਮਸ ਰੱਖਣ ਵਾਲਿਆਂ, ਵਿਦਿਆਰਥੀਆਂ ਅਤੇ ਖੋਜਾਰਥੀਆਂ ਲਈ ਇਹ ਪੁਸਤਕ ਅਨਮੋਲ ਖਜ਼ਾਨਾ ਸਾਬਤ ਹੋਵੇਗੀ ਅਤੇ ਉਹ ਇਸ ਤੋਂ ਸੇਧ ਲੈਂਦੇ ਰਹਿਣਗੇ। ਮੈਂ ਇਸ ਪੁਸਤਕ ਦੇ ਰਿਲੀਜ਼ ਹੋਣ ਤੇ ਮਨਦੀਪ ਕੌਰ ਟਿਵਾਣਾ ਨੂੰ ਅਤੇ ਰੱਬੀ ਜੀ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।